ਟੈਂਸ਼ਨ ਜੀ ਵਾਹਵਾ ਜਾਂਦੀ ਅੱਜ ਪੂ ਟੈਂਸ਼ਨ ਲੋਕਾਂ ਦੀ ਦੁੱਖੀਆਂ ਨੇ ਫੈਨ ਦੇ ਥੋੜੀ ਜਿਵੇਂ ਕੰਮ ਵੀ ਕਰੀ ਜਾਂਦੇ ਸਾਲੇ ਮਰੇ ਹਰੇਕ ਹੀ ਬੰਦਾ ਮੋਦ ਵਾਰੇ ਇੱਥੇ ਕੁੜੀ ਆ ਵਾ ਇੱਕ ਅੱਧਾ ਮੋਦ ਭਰ ਹੋਵੇ ਤੇ ਟੈਂਸ਼ਨ ਜੀ ਵਾਹਵਾ ਜਾਂਦੀ ਅੱਜ ਪੂ ਟੈਂਸ਼ਨ ਲੋਕਾਂ ਦੀ ਦੁੱਖੀਆਂ ਨੇ ਫੈਨ ਦੇ ਥੋੜੀ ਜਿਵੇਂ ਕੰਮ ਵੀ ਕਰੀ ਜਾਂਦੇ ਸਾਲੇ ਮਰੇ ਹਰੇਕ ਹੀ ਬੰਦਾ ਮੋਦ ਵਾਰੇ ਇੱਥੇ ਕੁੜੀ ਆ ਵਾ ਇੱਕ ਅੱਧਾ ਮੋਦ ਭਰ ਹੋਵੇ ਤੇ ਇਹ ਕਿੱਡੀ ਕੋ ਗੱਲ ਹੈ ਕੀ ਹੈ ਇਹ ਬੋਲ ਮੰਗਣ ਥੋੜੀ ਆ ਆ ਵੇਖੋ ਵੀਰ ਜੀ ਆ ਵੇਖੋ ਐਮਐਲਏ ਸਾਹਿਬ ਤੁਨ ਸਾਹਿਬ ਆਏ ਹੀ ਆ ਬੰਦੇ ਦੀ ਦਾੜੀ ਫੜੀ ਗਈ ਆ ਬੜੀ ਵੀਰ ਜੀ ਨਾ ਮੇਰੀ ਗੱਲ ਕਰਦੀ ਗੱਲ ਪਿਆ ਤੁਨ ਸੰਖੋਧ ਮੇਰੇ ਇਹ ਜੇ ਰਾਜ ਹੈ ਸਾਡਾ ਇਹ ਜੇ ਰਾਜ ਕੁਰਸੀਆਂ ਢਕੀਆਂ ਆ ਕਾਨੂੰਨੀ ਗਨੂ ਹੈ ਹੀ ਨਹੀਂ ਆ ਇੱਕ ਮਹੀਨਾ ਹੋ ਗਿਆ ਆ। ਉਹ ਚੋਰਾਂ ਦਾ ਬੰਦੇ ਸਾਈਡ ਤੇ ਕੋਈ ਨਹੀਂ। ਤੇ ਅਰਥ ਦੀ ਗੱਲ ਨਾ ਕਰਵਾਦਾਂ ਨਾ। ਉਹ ਵਹਿਣ ਕੱਢੀਓ ਕਿ ਤੁ। ਪੂਰੀ ਗੱਲ ਕਿਹਾ। ਰਾਂਕੇ ਸਰ ਆਂ ਯਾਰ ਜਾਣਦੇ। ਆ ਵੇਖੋ ਵੀਰ ਜੀ ਐਮਐਲਏ ਸਾਹਿਬ ਤੁਣ ਸਾਹਿਬ ਆਏ ਹੀ ਤੇ ਉਹਨਾਂ ਨੇ ਹੀ ਮੇ ਬੰਦੇ ਦੀ ਦਾੜੀ ਫੜੀ ਗਈ ਆ। ਤੇ ਗੁਰਦੁਆਰੇ ਇਹ ਆਪਦੀ ਰੈਲੀ ਕਰ ਰਹਾ ਹੈ ਜੀ। ਇਹ ਜੇ ਰਾਜ ਜਿੱਥੇ ਕਰ ਨਹੀਂ ਸਕਦੇ ਅਸੀਂ ਆ ਬੰਦੇ ਖੜੇ ਇਹ ਗੱਲਾਂ ਕਰਨ ਲਈਆਂ ਇਹ ਗੱਲ ਕਰ ਰਹੀ ਹੈ ਹਾਂਜੀ ਵੀਰ ਜੀ ਕੀ ਆ ਜੜਨਾ ਬਾਬਾ ਜੀ ਮੇਰੀ ਦਾੜੀ ਨੂੰ ਹੱਥ ਪਾਇਆ ਮੈਂ ਕਿਹਾ ਕਿ ਟੱਕਿਆ ਕੇ ਗੁਰਦਰਾ ਸਾਹਿਬ ਜੁੜੇ ਨਾ ਖੜੋ ਮੁਰਸਦਾ ਨਾ ਡਾਓ ਹਾਂਜੀ ਹਾਂਜੀ ਸਭ ਕੋਈ ਕਿੱਧਰ ਫਿਰ ਮੇਰੇ ਗੱਲ ਪਏ ਆ ਹਾਂਜੀ ਹਾਂਜੀ ਗੱਦੀ ਰਾਜ ਏ ਤੁਣ ਸਭ ਦਾ ਸਾਡੇ ਬੰਦਿਆਂ ਕਰਾਇਆ ਰਾਗਤ ਬਾਜੀ ਨੇ ਸਭ ਕੁਝ ਹੁੰਦਾ ਵੇਖੋ ਕੁਸ਼ਮੇ ਦੇ ਬੈਠੇ ਕੋਈ ਕਈਆਂ ਨੇ ਸ਼ਰਾਬ ਪੀਤੀ ਨਹੀਂ ਰਾਤੀ ਨਾਲ ਨਹੀਂ ਆਏ ਮੈਨੂੰ ਮੈਨੂੰ ਕੋਈ ਹੋਣਾ ਬਾਪੁਰਸ਼ਾ ਦਾ ਸਥਾਨ ਆਇਨਾ ਗਲਤ ਕੀਤਾ ਵਾ ਹਾਂਜੀ ਵੀਰ ਜੀ ਸਥਾਨ ਦਾ ਨਾਗਿਆ ਬਾਬਾ ਸਰਨਦਾਸ ਦੀ ਪਿੰਡ ਪ੍ਰਾਗਪੁਰਾ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਜੀ ਆਪਣੇ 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 ਬੰਦੇ ਆਪਣੇ ਇੱਕ ਮਿੰਟ ਬੀਤੋ ਮਰ ਕਰਦਾ ਹੈ ਸੇਵਾਦਾਰੀ ਦਾ ਉਹ ਕੋਈ ਨਹੀਂ ਰਹੇਗਾ ਜੋ ਗਾੜੀ ਪੈ ਗਈ ਉਹ ਸਾੜੀ ਨੂੰ ਹੱਥ ਪਾ ਲਾ ਉਹ ਚਕਾ ਲੈ ਪੈ ਗਿਆ ਐਸੇ ਪਾਵਾ ਬੰਦ ਹੋ ਗਿਆ ਮੈਂ ਇਹ ਫੂਲ ਵੀ ਪਾ ਲਾ ਸਾੜੀ ਇਹ ਤੋਂ ਨਿਕਲ ਨਹੀਂ ਆਇਆ ਇਹ ਤੋਂ ਨਹੀਂ ਨਿਕਲਿਆ ਯਾਰ ਹਾਂਜੀ ਵੀਰ ਜੀ ਕੀ ਹੋਇਆ ਇਹ ਪੁਨ ਸਾਹਿਬ ਆਇਆ ਵਿਰੋਧ ਹੋਇਆ ਏ ਉਹਨਾਂ ਨੇ ਬੰਦੇ ਨੂੰ ਵੀ ਵਿਰੋਧ ਕੀਤਾ ਤੇ ਦਾੜੀ ਨੂੰ ਹੱਥ ਪਾਇਆ ਤੇ ਗੁਰਦੁਆਰੇ ਬਾਹਰ ਸਰੰਦਾ ਦੀ ਜਗ੍ਹਾ ਵਾ ਉਥੇ ਆਣ ਕੇ ਇਹਨਾਂ ਧਰਨਾਰਾਜ ਦੇ ਮੀਟਿੰਗ ਕਰਦੇ ਆ ਜੋੜੇ ਲੈ ਕੇ ਅੰਦਰ ਗਏ ਚਪਈਆਂ ਅੰਦਰ ਡਾਈਆਂ ਤੇ ਸੈਕਰੋ ਕਰਦੀਆਂ ਨਾ ਵੀ ਗੱਲ ਉਹਨੂੰ ਵੀ ਚੱਕ ਲਿਆ ਮੈਂ ਤਾਂ ਕਹਿੰਦਾ ਵੀ ਗੱਲ ਗੱਲ ਪੈਂਦਾ ਕਿ ਮਤਲਬ ਆਇਆ ਤਕੜੇ ਹੋ ਕੇ ਆਦੇ ਕਰਾਉਣੇ ਗੱਲ ਥੋੜਾ ਮੇਰੇ ਪੈਸੇ ਯਾਰ ਵੀਰ ਨੂੰ ਕਦੋਂ ਇਹਨੂੰ ਸਮਝਾਉਂਦੀ ਵੀਰ ਜੀ ਨਹੀਂ ਵੀਰ ਜੀ ਤੁਹਾਡਾ ਨਗਰ ਕਿਹੜਾ ਨਗਰ ਸਾਡੇ ਸਾਡੇ ਪਿੰਡ ਦਾ ਮਹਿਲਾ ਇੱਥੇ ਨਹੀਂ ਕੋਈ ਹੱਕਦਾ ਹਾਂ ਸੋ ਇਹ ਸਹੀ ਹੈ ਇਹ ਪਿੰਡ ਦੀ ਜਗ੍ਹਾ ਬਾਈ ਇਸ ਤਰ੍ਹਾਂ ਗੱਲ ਆ ਇਸ ਤਰ੍ਹਾਂ ਬਰਸ ਜੁੜਿਆ ਲੈ ਕੋਈ ਵੇ ਪਹਿਲਾਂ ਜੁੜਿਆ ਨਗਰ ਕਮਲਾ ਲਾਈ ਹੋਈ ਹੈ ਬਰਾ ਹੋਰ ਮਰੀ ਹੋਰ ਹੁੰਦਾ ਜੋ ਨਾ ਉਹਨਾਂ ਜਿਹੜਾ ਮੱਥੇ ਆ ਕੇ ਡੇਲੇ ਜਾ ਕੇ ਆਪਣਾ ਕਹਿ ਰਿਹਾ ਕਰਦਾ ਨਹੀਂ ਚਾਚਾ ਟੈਨਸ਼ਨ ਜੀ ਵਾਵਾ ਜਾਂਦੀ ਅੱਜ ਕੋ ਟੈਨਸ਼ਨ ਲੋਕਾਂ ਦੀ ਦੁੱਖੀ